ਲੈ ਵੀ ਅੰਬ ਘੱਟ ਹੋ ਰਹੇ ਅੱਜ। ਮੰਮਾ ਦਾਤ ਕਿਹੜਾ ਮਾਮੇ ਵਾਲਾ ਰੱਖਿਆ ਹੈ?
ਮੈਂ ਚਪੇੜ ਮਾਰਨੀ ਮੂੰਹ ਤੇ ਖਿੱਚ ਕੇ। ਮਾਮੇ ਵਾਲਾ ਰੱਖਿਆ ਮਾਮਾ ਚੋਰ ਵਾ। ਤੁਹਾਡੇ ਹੋਊਗੇ ਚੋਰ ਚੋਰਿਆਂ ਦੇ
ਨਹੀਂ ਨਹੀਂ ਮਾਮਾ ਮਾਮਾ ਚੋਰ ਨਹੀਂ ਮਾਮਾ ਸਿਪਾਹੀ ਆ।
ਵਾਂਟਡ
ਨਹੀਂ
ਵਾਹ
ਮਨੀ ਇੱਕ ਗੱਲ ਦੱਸਾਂ
ਮੈਂ ਮਾ ਆ ਆ ਦਾਤਾਂ ਨਾਲ ਅੰਬੀਆਂ ਨਹੀਂ ਕੱਟ ਹੁੰਦੀਆਂ। ਇਹਦੇ ਨਾਲ ਤਾਂ ਕਿਡੜੀਆਂ ਹੀ ਲੈਂਦੀਆਂ।
ਇਹ ਖੁੰਡਾ ਹੈ ਉਹ ਖੁੰਡਾ ਆ।
ਹੈਂ?
ਹੱਥ ਨਾ ਬਣਾ ਲਈ।
ਬੰਦੇ ਨੇ
ਗੋਪੀ ਤੇਰੇ ਕੰਮ ਦਾ ਵਾਪਸ ਨਹੀਂ ਗਿਆ ਇੱਕ ਵਾਰੀ ਮਾਮੇ ਨਾਲ ਸਾਲਾ ਸਾਂਝ ਪਾ ਲਾ।
ਕਿਹੜੀ ਗੱਲ
ਹੈ?
ਹੁਣ ਤਾਂ ਮਾਮੀ
ਕਿਹੜੀ ਗੱਲ ਆ?
ਆਹੀ ਆ ਅੰਬ ਅੰਬ ਕੱਟਣ ਨੂੰ।
ਮਾਮੀ ਗਿਰੀ ਵੀ ਹੁੰਦੀ ਹੈ
ਅਮਾ ਮੈਨੂੰ ਪਤਾ ਲੱਗਾ ਮਾਮਾ ਲਿਆਇਆ ਅੰਬ ਕਿਤੋਂ ਬਾਗ ਚੋਂ ਕੱਢ ਕੇ।
ਮੈਂ ਚਪੇੜ ਮਾਰੂ ਆ ਬੂਟੇ ਤੇ ਤੁਹਾਡੇ ਤੁਹਾਡੇ ਤੋਂ।
ਹੈਂ?
ਅੱਛਾ ਯਾਰ ਹੁਣ ਤਾਂ ਮੰਨ ਕੇ ਸਾਡੇ ਬੂਟੇ ਤੋਂ ਤੋੜੇ ਆ।
ਤਾਂ ਹੋਰ ਮੈਂ ਹੁਣ ਕਿੱਥੋਂ ਤੋੜਨੇ ਸੀ?
ਕਿਤੇ ਕਹਿ ਨਹੀਂ ਦਿੱਤੇ ਇਹ ਵੀ ਮੈਂ ਪਿੱਛੋਂ ਹੀ ਅੰਬ ਲਿਆਈ ਆ
ਮੈਂ ਕਰਾਂ ਆ
ਆ ਹਾਏ ਦੇਖ ਤਾਂ ਮੈਂ ਇੱਕ ਪਿੱਛੋਂ ਪਿੱਛੋਂ ਮੇਰੇ ਪਿੱਛੇ ਨੂੰ ਬਹੁਤ ਨੋਲਦੇ ਆ।
ਦਿੱਤਾ ਕੀ ਆ ਤੁਸੀਂ?
ਲਿਆ ਚਾਹੀਦਾ ਕੀ ਹੈ ਤੁਹਾਨੂੰ?
ਉਹ ਲਿਆਉਂਦੇ ਸੋਨੇ ਥਾਨੇ ਦੀ ਗੱਡੀ ਗੁੱਡੀ ਭਰ ਕੇ ਕਦੀ ਜੀਪ ਜੂਪ ਦਿੰਦੇ।
ਅੱਛਾ ਗਾਂ ਤੁਸੀਂ ਵੀ ਵਿਆਹ ਕਰਾਉਣਾ ਹੀ ਆ
ਜੈਲਦਾਰ ਨਾਲ ਤੇਰਾ ਵਿਆਹ ਹੋਇਆ ਜੈਲਦਾਰ ਨਾਲ।
ਓਹੋ।
ਗੱਗੂ ਗੱਗੂ ਕਹਿ ਲਿਆ ਉਹ।
ਹਾਂ।
ਹੈ?
ਦੂਜਾ ਤੂੰ ਨਾ ਹਰ ਵੇਲੇ ਪੈਰ ਪਰੇ ਕਰ ਲਾ।
ਕੀ ਅਮਾ ਇਹ ਹਨਾ?
ਐਵੇਂ ਕਿਤੇ ਅਜੀਬ ਥੱਲੇ ਲੈ ਗਿਆ
ਉਹ ਸੋਚ ਸੋਚ ਕਿੱਦਾਂ ਦਾ
ਮਾਸੀ ਉਹਦਾ ਹੈਗਾ ਤੇਰੇ 'ਚ ਵੀ ਤਜਰਬਾ ਹੈਗਾ ਦਾਤ ਦੂਤ ਵਾਲਾ ਹਨਾ।
ਦੇ ਲਾ ਅੰਬੀਆਂ ਮੈਂ ਚਿੱਟੀ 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 ਅੰਬੀਆਂ ਕੱਟਦੀ ਹੈ
ਨਹੀਂ ਅਕਲ ਨਾ ਬੋਲਿਆ ਕਰੋ ਥੋੜਾ ਜਿਹਾ ਦੇਖ ਮੇਰੀ ਗੱਲ ਸੁਣ ਮੈਨੂੰ ਤਾਂ ਤੂੰ ਕਹਿਤਾ ਨਾ ਕੀ ਲੈ ਕੇ ਆਈ ਆ ਨਾ
ਆ ਆ ਗਿਆ
ਹਾਂ।
ਗਾ ਤੁਸੀਂ ਵੀ ਵਿਆਹ ਕਰਾਉਣੇ ਮੈਂ ਦੇਖੂੰਗੀ ਤੁਹਾਡੀਆਂ ਰੰਨਾਂ ਕੀ ਲੈ ਕੇ ਆਉਂਦੀਆਂ।
ਰੰਨੇ ਲਿਆਣੀ ਇੰਨੀ ਸੋਹਣੀ ਥੋੜਾ ਅਸੀਂ ਮਾੜੇ ਆ।
ਨਹੀਂ ਤੂੰ ਕਿਉਂ ਕਹਿੰਦਾ ਕਹਿੰਦਾ ਰੰਨੇ ਸੋਹਣੀ ਲੈ ਆਉਂਦੀ ਆ ਤੇ ਤੂੰ ਮੈਨੂੰ ਬਾਰ-ਬਾਰ ਕਾਹਤੇ ਕਹੀ ਜਾਂਦਾ
ਨਹੀਂ ਪੇ ਸਾਡਾ ਮਾੜਾ ਆ ਫੇ। ਨਹੀਂ ਤੈਂ ਕਿੱਦਾਂ ਕਿਹਾ ਗੱਗੂ ਗੱਲ ਆਇਆ ਗੁੱਗੂ ਗੱਲ ਆਇਆ
ਗੱਗੂ ਗੱਲ ਤੇ ਮੈਂ ਕਿਹਾ ਪੈਰ ਵਰਗਾ ਵੀ ਨਹੀਂ ਇਹ।
ਉਹਦਾ ਵਿਚਾਰੇ ਦਾ ਗੂੰ
ਗੱਗੂ ਗੱਲ ਪੈਰ ਵਰਗਾ ਵੀ ਨਹੀਂ ਇਹਦੇ।
ਇਹ ਨਹੀਂ ਇਹ ਉਹਦੇ।
ਕੱਢ ਦਿੱਤਾ ਅੰਬੀ ਦਾ।
ਅੱਛਾ।
ਤੂੰ ਕੱਢਿਆ
ਹਾਂ ਇਹ ਨਹੀਂ ਉਹਦੇ ਗੱਗੂ ਗੱਲ ਦੀਆਂ ਕੀ ਗੱਲਾਂ ਕਰਦੇ ਤੁਸੀਂ ਪਤਾ ਮੈਨੂੰ ਮੇਰਾ ਫੇਵਰਟ ਗਾਇਕ ਆ ਉਹ ਅਹ, ਗਾਇਕ ਨਹੀਂ ਉਹ ਐਕਟਰ ਵਾ ਹਾਂ।
ਗੱਗੂ ਗੱਲ ਨਾਲ ਘਲਾ ਦਈਏ ਬੁੜੇ ਨੂੰ। ਨਹੀਂ ਬੁੜੇ ਨੂੰ ਘਲਾ ਦੇਵਾਂ ਗੱਗੂ ਗੱਲ ਨੂੰ। ਗਾਇਕ ਨਹੀਂ ਗਾ ਉਹ ਐਕਟਰ ਆ। ਕਿਹੜੀ ਫਿਲਮ ਦਾ ਐਕਟਰ ਦਾ ਫੇਵਰਟ ਬਣਿਆ ਸੀਗਾ?
ਐਦਾਂ ਨਹੀਂ ਪਤਾ ਉਦਾਂ ਮੈਨੂੰ ਵਧੀਆ ਲੱਗਦਾ ਉਹ ਹੂੰ
ਮੋੜ ਫਿਲਮ? ਮੋੜ ਫਿਲਮ ਦਾ।
ਭਾਜੀ ਤੂੰ ਪਹਿਲਾਂ ਦਿਖਾ ਕੇ ਲਿਆਇਆ ਸੀ ਇੱਕ ਵਾਰੀ ਉਹਦੀ ਨਵੀਂ ਨਵੀਂ ਆਈ ਸੀਗੀ।
ਹੈਂ।
ਜੂੜਾ ਮਾੜਾ
ਐ ਸਾਲੀ ਨੂੰ ਤਾਂ ਬਹੁਤ ਬਹੁਤ ਦਿਖਾਉਂਦਾ ਸੀ ਬਹੁਤ ਕੁਛ
ਚਸਕਾ ਪੈ ਗਿਆ
ਸਾਰਿਆਂ ਨੂੰ ਦਿਖਾ
ਹੈ
ਸਾਲੀ ਦਾ ਜੀਜਾ ਵੇ ਤੈਨੂੰ ਕੜੀ ਮੁੜੀ ਪੰਗਾ ਲੈਣਾ।
ਕੋਈ ਸ਼ਰਮ ਕਰ ਲੋ
ਨਹੀਂ ਇਹਦੇ ਬੜੀ ਮਾਸੀ ਨਾਲ ਜ਼ਿਆਦਾ ਪਿਆਰ ਸੀ ਉਹਦਾ ਹਨਾ ਮਾਸੀ?
ਹਾਂ।
ਉਹ ਚਲ ਗਈ ਬਾਹਰ।
ਮਾਸੀ ਮੇਰੀ ਗੱਲ ਸੁਣ ਲੈ ਐਵੇਂ ਹੱਥ ਤੋਂ ਨਾ ਬਣਾ
ਉਹਦਾ ਕਿੰਨਾ ਰੋਇਆ ਇੱਥੇ ਰੋ ਰੋ ਹੰਝੂਆਂ ਦੇ ਦਰਿਆ ਵਗਾਤੇ ਇਹਨੇ ਦਰਿਆ
ਮਾਸੀ ਮਾਸੀ ਬਾਹਰ ਨੂੰ ਗਈ ਹੈ ਨਾ ਰੋਇਆ ਪਤਾ ਕਿੰਨਾ ਇਹ ਸੱਚੀ ਬਹੁਤ ਰੋਇਆ ਇਹ।
ਇਹ ਸੱਚੀ ਬਾਹਰ ਹੋਇਆ। ਨਹੀਂ ਤੂੰ ਰੋਇਆ ਹੈ, ਰੋਇਆ ਇਹ ਚ ਕਿਹੜੀ ਗੱਲ ਆ
ਲੈ ਆ
ਰੋਇਆ ਡੈਡੀ ਰੋਇਆ।
ਉਹਦੇ
ਦੋ ਦਿਨ ਰੋਟੀ ਨਹੀਂ ਖਾਧੀ ਝੱਲੇ ਨੇ ਜਿੰਨੇ ਤੱਕ ਪਹੁੰਚੀ ਨਹੀਂ ਜਿੱਦਣ ਪਹੁੰਚੀ
ਤੇ ਜਦੋਂ ਤੁਸੀਂ ਉਹਨੂੰ ਕੁੱਟਦੇ ਆ ਜਦੋਂ ਕਰਦੇ ਆ ਫਿਰ ਉਹ ਉਹਦੇ ਕੋਲ ਦੁੱਖ ਸੁੱਖ ਕਰਦਾ ਆ ਜਾ ਕੇ।
ਕਿਹਦੇ ਕੋ ਸਾਲੀ ਦੇ ਗਾਨੀ ਹੈ ਸਾਂਭੇ ਸਾਲੀ ਨੂੰ
ਸਾਲੀ ਕੋਲ ਉਹ ਸਾਲੀ ਹੁਣ ਚੱਲ ਗਈ ਬਾਹਰ ਨੂੰ। ਹੈ।
ਇਹ ਸ਼ੁਕਰ ਕਰ ਸਾਲੀ ਕਿਤੇ ਅੱਧੀ ਘਰ ਵਾਲੀ ਨਹੀਂ ਬਣ ਗਈ ਭੈਣ ਚੋਦ।
ਮੈਂ ਛਿੱਤਰ ਮਾਰਨੇ ਆ ਜੁੱਤੀਆਂ ਨਾ ਖਾਇਆ।
ਬੜੇ ਉਹ ਨਹੀਂ ਡੈਡੀ ਮੇਰੀ ਗੱਲ ਤਾਂ ਸੁਣ ਲਾ।
ਕੋਈ ਨਹੀਂ ਸਾਲੀ ਅੱਧੇ ਘਰ ਵਾਲੀ ਹੁੰਦੀ ਆ ਫੇ।
ਹਾਂ ਤੂੰ ਮੰਨਦੀ ਕਿ ਘਰ ਵਾਲੀ ਆ ਉਹਦੀ?
ਹੁਣ ਦੱਸ ਕੌਣ ਮੈਂ ਕਿਉਂ ਘਰ ਵਾਲੀ ਬਣੂ? ਮੇਰੇ ਤਾਂ ਫੇ ਮਾਰਕਾ ਆ ਉਹ।
ਲੈ ਤੂੰ ਸਾਲੀ ਨਹੀਂ ਉਹਦੀ?
ਨਾ।
ਹੈ?
ਦੋ ਕਮਰੇ। ਅੱਧੇ ਘਰ ਵਾਲੀ ਬਈ ਬਣੋ।
ਓਏ ਤੇ ਘਰ ਆਈ ਤਾਂ ਗੱਲ ਬਣੀ ਓ ਆ।
ਮਾਸੀ ਉਹ ਤੈਨੂੰ ਨਾਲ ਵਿਆਹੀ
ਅਸੀਂ ਵੀ ਗੱਲੇ ਬਣਾਈ ਆ।
ਜਾ ਤੂੰ ਰੋਟੀ ਇਹਨੂੰ
ਮੈਂ ਵੇਚੀ ਲਈ ਸੀ।
ਉਹ ਨਹੀਂ ਮਾਮਾ ਮਾਸੀ ਨੂੰ ਨਾਲ ਵਿਆਹੀ ਕਾਹਦੇ ਕਹਿੰਦੇ ਸੀ?
ਰੋਟੀ ਪਾ ਦੇ। ਰੋਟੀ ਪਾ ਇਹ ਕੱਲਾ ਸਾਗ ਦੇ ਦੇ ਦਹੀਂ ਨਾ ਦੇ ਵੀ ਕਈ ਮਨੀ ਜੋਗਾ।
ਮਾਸੀ ਤੈਨੂੰ ਨਾਲ ਵਿਆਹੀ ਕਹਿੰਦੇ? ਤੈਨੂੰ ਨਾਲ ਵਿਆਹੀ ਕਹਿੰਦੇ ਆ?
ਨਾ ਮੈਨੂੰ ਕਾਹਤੇ ਕਹਿੰਦੇ
ਨਹੀਂ ਤੈਨੂੰ ਅੱਗੇ ਕਹਿੰਦੇ ਸੀ।
ਕੌਣ ਕਹਿੰਦਾ ਸੀ? ਨਾ ਲੈ ਹੁਣੇ ਉਹਦੇ ਕੋਲ। ਗੋਪੀ ਉਹਨੇ ਛੱਡ ਕੇ ਅੰਬ ਭੱਜ ਜਾਣਾ ਘਰ ਨੂੰ ਸਾਲਾ ਨਾਮ ਉਹਨੇ ਕੰਮ ਹੀ ਨਹੀਂ ਕਰਾਉਣਾ ਕੋਈ। ਉਹਦਾ ਤੈਨੂੰ ਪਤਾ ਹੀ ਆ ਹੈ?
ਨਹੀਂ ਮੇਰੀ ਗੱਲ
ਕਿੱਡਾ ਕੁ ਲੱਗਾ?
ਮਾਰਿਆ ਮੈਂ ਅੱਧਾ ਲੱਗਾ।
ਇੱਕ ਇੱਧਰ ਹੋਈ ਮਾਸੀ। ਅੱਛਾ ਇੱਧਰ।
ਐਵੇਂ ਟੀਕਾ ਲਵਾਉਣਾ ਪੈਣਾ ਟੈਟਨਸ ਦਾ ਨਾ।
ਅੰਮਾ ਇਹਦੀ ਧੂਪ ਬੱਤੀ ਕਰਿਆ ਕਰੋ ਅਕਸ
ਆ ਪੱਖਾ ਚਲਾਇਆ ਨਾ ਭੌਂਕੀ ਜਾਣਾ ਇਹਨਾਂ ਨੇ।
ਅਕਸਰ ਨੂੰ ਰੋਜੀ ਰੋਟੀ ਆ ਤੁਹਾਡੀ।
ਆਕੜਾ ਨਾ ਬੋਲ ਕਚਾ
ਓ ਯਾਰ ਅੰਮਾ ਫੇਰ ਕੀ ਹੋਇਆ ਹੁਣ? ਹੁਣ ਜੋ ਹੈਗਾ ਆ ਦੱਸਿਆ ਆ।
ਵੇਲਣ ਕੀ ਦੱਸਿਆ ਆ?
ਤੁਹਾਡਾ ਨਾਨਕਾ
ਪੁਸ਼ਪਾ।
ਕੀ ਗੱਲ ਮੇਰੇ ਭਰਾ ਨੂੰ ਤਾਂ ਵਿਚਾਰੇ ਨੂੰ ਤਿੰਨ ਪੰਜ ਆਉਂਦੀਆਂ ਹੀ ਨਹੀਂ।
ਟੱਬਰ ਇੱਥੇ ਚੱਲਦਾ। ਉਹ ਪਹਿਲੇ ਸਿੱਧਾ ਆ ਤਿੰਨ ਤਿੰਨ ਪੰਜ ਨਹੀਂ ਕਰਦਾ।
ਉਹ ਮੈਂ- ਮੈਨੂੰ ਮੈਨੂੰ ਪਤਾ ਲੱਗਾ ਨਹਿਰ ਤੇ ਕਹਿੰਦਾ ਪੁਸ਼ਪਾ।
ਸਾਲਾ ਝੁਕੇਗਾ ਨਹੀਂ ਸਮਾਨ ਆਪਣੇ ਆਪ ਲਾ ਕੇ ਦੋ।
ਸਾਲਾ ਝੁਕੇਗਾ ਨਹੀਂ ਪੁਸ਼ਪਾ ਰਾਜ ਕਰੇਗਾ।
ਕੀ ਰੱਖੜਾ ਇਹਦੇ ਦੁਆਲੇ ਬਹੁਤ।
ਉਹ ਕਹਿੰਦਾ ਸਮਾਨ ਆਪਣੇ ਆਪ ਲਾ ਕੇ ਦੋ ਅਸੀਂ ਝੁਕੇਂਗੇ ਨਹੀਂ।
ਮੈਂ
ਉਹ ਕਦੇ ਚੈਨੀ
ਕਹਿੰਦਾ ਐ ਵੀ ਕਹਿੰਦਾ ਕਹਿੰਦਾ ਪੁਸ਼ਪਾ ਸਮਾਨ ਲਾਏਂਗੇ ਕਿ ਹਮ ਉਤਾਰੇ ਆਪਕਾ ਮੈਨੂੰ ਇੱਕ ਥਾਂ ਤੇ ਪਤਾ ਲੱਗਾ ਕਹਿੰਦਾ ਜਮਾ ਵਾ ਬੱਚੇ।
ਗੋਪੀ ਦੇਖ ਮੇਰੀ ਸੁਣ ਲੈ ਗੱਲ ਇੱਕ।
ਇਹ ਮਾਮਾ ਏਦਾਂ ਦਾ ਦੇਰ ਔਰ ਨਹੀਂ ਜ਼ਿਆਦਾ
ਹੈ?
ਹਾਂ। ਕਿਤੇ ਹੋਰ ਹੀ ਨਾ ਸਾਡੇ ਸਾਨੂੰ ਬ- ਫਸਾ ਦੇ ਕਿਤੇ ਮੇਰੇ ਤੇ ਭਰਾ ਨੂੰ ਤਿੰਨ ਪੰਜ ਆਉਂਦੀਆਂ ਨਹੀਂ ਜਿੱਦਾਂ ਦੀਆਂ ਗੱਲਾਂ ਬੋਲਦੇ ਆ।
ਨਹੀਂ ਪਹਿਲਾਂ ਮੈਨੂੰ ਦੱਸ।
ਅਗਲੇ ਨੇ ਕਹਿਣਾ ਖਰੇ ਸੱਚੀ ਇਹ ਕੰਮ ਕਰਦਾ ਆ।
ਉਹ ਮੇਰੀ ਮੇ- ਮੇਰੀ ਗੱਲ ਸੁਣ ਤੂੰ ਸਾਰੀਆਂ ਗੱਲਾਂ ਛੱਡ।
ਮੈਂ ਤਾਂ ਖੁਦ ਅੜਿੱਕੇ ਜਾ ਚੁੱਕੀ ਮੈਂ ਤਾਂ ਆਪ ਚੈਨੀ ਲੈ ਚੁੱਕੀ ਆ। ਆਹੋ।
ਚੈੱਕ ਕਰ ਲੈ ਕਿਤੇ ਬੈਕਗ੍ਰਾਉਂਡ ਕਿਤੇ ਤੇਰਾ ਭਰਾ ਹੀ ਤਾਂ ਨਹੀਂ ਸੀ ਮੌਕੇ
ਕਿੱਦਾਂ ਦਾ ਸੀ ਬੰਦਾ?
ਮੈਂ ਚਪੇੜ ਮਾਰਨੀ ਮੋਦੇ
ਤੇ।
ਉਹੀ ਕਹਿੰਦਾ ਹੋਣਾ ਘਰ ਦੀ ਗੱਲ ਘਰ 'ਚ ਰਹਿ ਜੂਗੀ ਫੇਰ ਕੀ ਹੋਇਆ? ਉਦਾਂ ਹੀ ਭੈਣ ਦਿੰਦੀ ਆ। ਉਹ ਮੇਰੀ ਗੱਲ ਸੁਣ ਸੱਚੋ ਸੱਚ ਦੱਸ ਪਤਾ ਕੀ ਕਰ ਉਹਦਾ ਕਿਤੇ ਦਿਖਾ ਹੱਥ ਹੁੱਥ ਤੈਨੂੰ ਉਹਨੇ ਦੱਸ ਦੇਣਾ ਇੱਕ ਜਿੰਦਾ ਹੈ ਤੇ ਇੱਕ ਝਾੜੂ।
ਚੱਲ ਗੋਪੀ ਨਹਾਈਏ ਯਾਰ। ਗੋਪੀ। ਗੋਪੀ। ਹਾਂ।
ਚੁਰਾਸਤੇ ਦੇ ਵਿੱਚ ਜਿੰਦਾ ਖੋਲ ਦੋ ਤੇ ਝਾੜੂ ਖੋਲ ਕੇ ਰੱਖ ਦੋ ਜਿਹਨੇ ਝਾੜੂ ਇਕੱਠਾ ਕਰ ਲਿਆ ਉਹਦੇ ਸੰਜੋਗ ਰੁਕ ਜਾਣੇ ਆ ਤੇ ਜਿਹਨੇ ਜਿੰਦਾ ਖੋਲਤਾ ਤੇਰੇ ਭਰਾ ਦੇ ਸੰਜੋਗ ਖੁੱਲ ਗਏ।
ਕਿਉਂ ਅਸੀਂ ਕਿਸੇ ਦੇ ਕਾਹਨੂੰ ਬੰਨੀਏ ਵਿਚਾਰੇ ਦੇ?
ਉਹ ਤੇਰਾ ਗਰੀਬ ਗਲਹਿਰੀ ਜੇ ਡੋਲੀ ਚੜ ਜੂ।
ਕਿਸੇ ਦਾ ਭਲਾ ਕਰੂੰਗਾ ਤਾਂ ਆਪਣਾ ਹੋਣਾ। ਛੱਡਿਆ ਤੈਨੂੰ ਮੈਂ ਸੱਚੀ ਗੱਲ ਦੱਸਾਂ।
ਹੁਣ ਮੈਂ ਵੀ ਘਰ ਦਾ ਕੰਮ ਆ ਤੇ ਮੈਂ ਹੁਣ ਮੈਂ ਵੀ ਗੱਡੀ ਖੜੀ ਕੀਤੀ ਹੈ।
ਨਹੀਂ ਹੁਣ ਨਿਆਣਾ ਥੋੜੀ ਆ।
ਨਾ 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 ਇਹ ਗੱਲ ਨਾ ਕਹਿ ਜਵਾਨ ਤੇਰੀ ਨੂੰ ਜੀਭ ਨੂੰ ਪੁੱਠੀ ਹੋ ਜੂ। ਇਹ ਜਵਾਨ ਨਾ ਕਹਿ।
ਇਹਨੂੰ ਕਹਿ ਮਨੀ ਮੈਨੇ ਮੇਰੀ ਗੱਲ 'ਚ ਬੋਲੇ ਨਾ ਮੈਂ ਤੇਰੇ ਨਾਲ ਗੱਲ ਕਰਦੀ ਆ।
ਹਾਂ ਤੇ ਇੰਨਾ ਗੱਲ ਕਰਦੀ ਜਿਹਨਾਂ ਮਰਜ਼ੀ ਕਰ ਉਹਨੂੰ ਕੰਮ ਦਾ ਨਾ ਕਹਿ।
ਤੇਰਾ ਬੋਲਣ ਦਾ ਮਤਲਬ ਨਹੀਂ ਹੈਗਾ।
ਆ ਪੁੱਛ ਲਾ ਤੇ ਤੈਨੂੰ ਦੁੱਖ ਤਾਂ ਨਹੀਂ ਲੱਗਾ ਤੈਨੂੰ ਕੰਮ ਦਾ ਕਿਹਾ ਮੰਮੀ ਨੇ ਕੰਮ ਕਰਨ ਨੂੰ।
ਚੱਲ।
ਆ ਚੱਲ ਹਾਂ ਤਾਂ ਢੀਠ ਉਹ ਨਿਆਣਾ ਹੋਊ।
ਨਹੀਂ ਇੰਨਾ ਢੀਠ ਮਨੀ ਤੂੰ ਵੀ ਨਾ ਹੋ ਤੈਨੂੰ ਮੈਂ ਸੱਚੀ ਗੱਲ ਦੱਸਾਂ ਅੱਛਾ।
ਹੂੰ।
ਮਾੜਾ ਮੋਟਾ ਕੰਡ ਕੰਮ ਕੋ- ਦੱਸ ਵੰਡ ਕੀ ਕਰੂੰਗਾ ਤੂੰ ਕੀ ਕਰਿਆ ਕਰੂੰਗਾ? ਚੱਲ ਛੱਡੋ ਸਾਰੀਆਂ ਗੱਲਾਂ ਚੁੱਪ ਕਰੋ।
ਖੇਤੀ ਸਾਂਭ ਲੈਣੀ ਸਾਰੀ ਸਵੇਰ ਤੋਂ। ਠੀਕ ਹੈ?
ਆ ਹੁਣ ਸੁਣਦਾ ਆ? ਤੇ ਤੂੰ ਪਸ਼ੂਆਂ ਦਾ ਕਰੂੰਗਾ?
ਨਹੀਂ ਮੈਂ ਐਸ਼ ਕਰੂੰ। 8 ਸਾਲ ਕੀਤਾ ਹੀ ਆ।
ਕੀ ਤੁਹਾਨੂੰ? ਮੈਂ ਕੀ ਤੁਹਾਨੂੰ?
ਮੌਜੂ ਵਾਲੇ ਨੇ ਸਾਡੇ
ਮਰਜ਼ੀ ਵਾਲੇ ਸਾਦੇ ਸਾਨੂੰ
ਨਹੀਂ ਮੇਰੀ ਗੱਲ ਸੁਣ ਇੱਕ ਨਿੱਕੀ ਜਿਹੀ ਸੱਪ ਦੀ ਮੈਂ ਬੱਚੀ ਕਿਤੇ ਆ ਗਈ। ਉਹ ਕਿਤੇ ਘੁੰਮਦੀ ਘੰਮਦੀ ਵਿਚਾਰੀ ਕਿਤੇ ਆ ਗਈ।
ਉਹ ਬੱਚੀ ਨਹੀਂ ਸੀ ਉਹ ਜ਼ਹਿਰੀਲੀ ਚੀਜ਼ ਸੀ ਉਹ
ਉਹ ਠੰਡੀ ਜਗ੍ਹਾ ਆ ਗਈ।
ਕਿਸੇ ਨੂੰ ਪੁੱਛ ਕੇ ਦੇਖੀ ਜਿਹੜਾ ਛੋਟਾ ਸੱਪ ਹੁੰਦਾ ਉਹਦੇ ਵਿੱਚ ਜ਼ਹਿਰ ਕਿੰਨੀ ਹੁੰਦੀ ਆ ਸਾਇੰਸ ਭਾਵੇਂ ਨਹੀਂ ਪੜ੍ਹੀ ਇੰਨੀ ਕੁ ਨੌਲੇਜ ਹੈਗੀ ਆ।
ਮਾਸੀ ਤੈਂ ਸਾਇੰਸ ਪੜ੍ਹੀ ਆ? ਹਾਂ।
ਪੰਜ ਪੰਜ ਦਾ ਸਾਰੀਆਂ ਭੈਣਾਂ ਫੇਲ ਆ ਸਾਇੰਸ ਹੀ ਨਹੀਂ ਦੱਸੋ ਕਰਦੇ
ਤਾਂ ਤੂੰ ਮੈਂ ਕਹਿੰਦੀ ਕਿੱਡੀ ਬੀਏ ਕੀਤੀ ਆ ਮੈਂ ਤੂੰ ਕਿੱਡੀ ਬੀਏ ਕੀਤੀ ਆ।
ਤੂੰ ਬੀਏ ਕੀਤੀ ਆ
ਆ ਓਏ
ਪੀ ਐਚ ਡੀ ਕੀਤੀ ਆ ਮੇਰੇ ਭਰਾ ਨੇ ਐਕਟਿੰਗ ਦੀ।
ਸ਼ਰਮ ਨਹੀਂ ਆਉਂਦੀ। ਹਾਂ ਭਾਈ ਜੋਗੇ ਆ ਉਹ ਕਰਨ ਜੋਗੇ ਵੀ ਕੀ ਆ ਤੂੰ
ਆ ਓਏ
ਇਹ ਤਾਂ ਬੈਠਾ ਬੈਠਾ ਇਹ ਮੇਰੇ ਪੈਰ ਦਾ।
ਮੈਂ ਮੇਰੇ ਸਾਈਡ ਦੀਆਂ ਜੋ ਨਾੜਾਂ ਬਲੌਕ ਸੀ।
ਅੱਛਾ।
ਉੱਠ ਕੇ ਕੰਮ ਕਰ ਲਓ ਜਿਹੜਾ ਕਰਨਾ।
ਅਸੀਂ ਗੋਪੀ ਨੇ।
ਈ ਯਾਰ ਭਾਈਆ ਯਾਰ ਭੈਣ ਚੋ ਆਪਣੇ ਦੋ ਹੀ ਮੁੰਡੇ ਲੈ ਕੇ ਆਈ ਯਾਰ ਉਹ ਵੀ ਨਾਲ ਬਰੋਬਰ। ਸਿੱਧੀ ਗੱਲ ਆ ਫੇਰ ਆਨੇ ਜਾਂ ਮੇਰੇ ਨਾਲ ਹਿਸਾਬ ਕਰੋ ਮੈਂ ਫੇਰ ਚੋਣੀ।
ਲਓ ਵੀ ਲੜਕੀ ਹੋਈ ਹੈ ਮੁਬਾਰਕ ਹੈ ਇਨੋ ਕੋ।
ਇਹਦਾ ਨਾਂ ਰੱਖਿਆ ਐਤੋ
ਐਤੋ ਐਤਵਾਰ ਹੋਈ ਹੈ?
ਅੱਜ ਐਤਵਾਰ
ਮੈਂ ਤਾਂ ਚੋਣੀ ਆ ਮੇਰੇ ਨਾਲ ਹਿਸਾਬ ਕਰੋ ਪਹਿਲਾਂ ਦੱਸੋ ਕਿੰਨੇ ਪੈਸੇ ਦਵਾਂਗੇ
ਭਈਆ ਕਿੰਨੇ ਪੈਸੇ ਦੇਣੇ ਇਹਨੂੰ?
ਅੱਗੇ ਹੈਗਾ ਹੀ ਹੈ ਪਤਾ ਹੀ ਹੈ।
ਅੱਗੇ ਅੱਗੇ ਆ
ਨਾ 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 ਅੱਗੇ ਅੱਗੇ ਹੁਣ ਵੱਧ ਗਈ ਆ ਹੁਣ ਦੱਸੋ ਕਿੰਨੇ ਪੈਸੇ
ਮਹਿੰਗਾਈ ਆ ਮਹਿੰਗਾਈ ਵੱਧ ਗਈ ਆ।
ਆ ਤਾਂ
ਰੀਚਾਰਜ ਵੀ ਸਾਲਾ 1000 ਦਾ ਹੋ ਗਿਆ।
ਚੱਲ ਪੰਜ ਰੁਪਈਏ ਉੱਪਰ ਬੋਲੋ
ਲਾ ਨਾ ਪੰਜ ਨਹੀਂ ਝੋਟੀ ਨੂੰ ਹੱਥ ਫੇਰ ਲੱਗੂਗਾ ਜੇ ਤੁਸੀਂ ਭੈਣ ਚੋ ਪੈਸੇ ਦੱਸੋ ਆ ਮੈਂ ਲੈਣਾ ਘੱਟੋ ਘੱਟ ਨਹੀਂ 1200 ਰੁਪਈਆ ਲੈਣਾ।
ਬੀਬੀ ਨੂੰ ਪੁੱਛੀ ਕਿੰਨੇ ਪੈਸੇ? ਵਾਹ 1500 ਦਾ ਲੈ ਸਾਲਿਆ ਘਟ ਗਿਆ ਤੂੰ ਤਾਂ।
ਨਹੀਂ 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 1200 ਲੈਣਾ।
ਉਹ
ਨਹੀਂ ਵੇ ਇਹ ਗੱਲ ਕਰ ਤੂੰ ਐ
ਚੱਲ ਇੱਕ ਹਜ਼ਾਰ।
1500 ਲੈ ਗੋਪੀ।
ਚੱਲ ਨਾ ਤੇਰੀ ਨਾ ਉਹਦੀ ਨਹੀਂ ਯਾਰ ਠੀਕ ਵਾ
ਨਾ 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 ਨਹੀਂ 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 ਹਜ਼ਾਰ ਨਹੀਂ 1200 1200 ਲੈਣਾ 1200 ਲੈਣਾ।
1500 ਲੈ। 15
12 ਜੇ ਜੇ ਚਿੱਤ ਕਰਦਾ ਤਾਂ 1200 ਚ ਝੋਟੀ ਨੂੰ ਹੱਥ ਥਣਾਂ ਨੂੰ ਪਾ ਦਿੰਨੇ ਆ, ਨਹੀਂ ਤਾਂ ਭਰਾਵਾ ਤੇਰੀ ਮਰਜ਼ੀ ਆ ਠੀਕ ਆ? ਉਹ ਖੜੀ ਤੇਰੀ ਝੋਟੀ ਤੇ ਉਹ ਖੜੀ ਤੇਰੀ ਕੱਟੀ ਹੈਨਾ?
1500 ਦੇ ਜਾ ਭਾਈਆ।
ਨਾ ਨਾ 1200 ਰੁਪਈਆ ਲੈਣਾ 1200 ਤੋਂ 1 ਰੁਪਈਆ ਘੱਟ ਨਹੀਂ।
ਐਦਾਂ ਗੋਪੀ ਗੋਪੀ ਘਰ
ਅਕਲ ਕਰੀ ਦੀ ਹੁੰਦੀ ਅਕਲ।
ਯਾ
ਦੇ ਵਿੱਚੋਂ ਹੀ ਸਾਲੇ ਪੈਸੇ ਕਮਾਉਣੇ ਆ।
ਹਾਂ
ਫੇਰ ਘਰ ਚੋਂ ਹੀ ਹੋਵਾਂਗੇ ਤਾਂ ਤਦੇ ਬਾਹਰ ਕੰਮ ਕਰਾਂਗੇ।
ਤੇਰਾ ਬਾਬਾ ਹੈ।
ਬਾਬਾ ਵੇਖ ਹੀ ਹੋਇਆ ਬਾਬਾ ਆਪਣੀ ਜਗ੍ਹਾ ਆ ਬਿਜ਼ਨਸ ਆਪਣੀ ਜਗ੍ਹਾ ਲੇਖਾ ਮਾਮਾ ਧੀਆਂ ਦਾ ਰੌਲੇ ਨਾਲੋਂ ਹਿਸਾਬ ਚੰਗਾ ਲਾਲੇ ਨਾਲੋਂ ਜਵਾਬ ਚੰਗਾ ਸਿੱਧੀ ਗਾਂਗਾ।
ਲਾਲਾ ਨਹੀਂ ਹੁੰਦਾ ਲਾਰਾ ਹੁੰਦਾ।
ਲਾਰੇ ਨਾਲੋਂ ਜਵਾਬ ਚੰਗਾ ਅੱਛਾ ਮੈਨੂੰ ਪਤਾ ਨਹੀਂ ਸੀ।
ਤੂੰ ਲਾਲਾ ਗਿਆ
ਤੇ ਸਿੱਧੀ ਗੱਲ ਆ। ਵਾਹ ਕਹਾਵਤ ਮੈਨੂੰ ਅੱਜ ਪਤਾ ਲੱਗੀ। ਮੈਂ ਤਾਂ ਲਾਲਾ ਹੀ ਕਹੀ ਜਾਂਦਾ ਸੀ। ਸਹੁੰ ਲੱਗੇ।
ਲਾ ਦੇ
ਲਾਰੇ ਨਾਲ
ਆ ਮੈਂ ਸਿੱਧੀ ਗੱਲ ਨਹੀਂ ਚੋਣੀ ਦੇ ਥਣਾਂ ਨੂੰ ਹੱਥ ਹੀ ਕੈਲੇ ਫੇਰ ਨਿਕਲਣੇ ਆ ਥਣਾਂ ਚੋਂ।
ਨਹੀਂ ਚੋ ਤਾਂ ਸਹੀ ਇਹਨੂੰ ਹੁਣ।
ਪਹਿਲਾਂ ਤੁਸੀਂ ਮੇਰੇ ਨਾਲ ਗੱਲ ਕਰੋ।
ਇੰਨਾ ਟਾਈਮ ਨਹੀਂ ਭਾਈਆ ਕਿੱਲ ਰੱਖੀ ਦੇ ਹੁੰਦੇ।
ਹਾਂ ਰੱਖੇ ਚਾਹੇ ਨਾ ਰੱਖੇ ਸਿੱਧੀ ਗੱਲ ਆ।
ਅਕਲ ਕਰੀ ਦੀ ਹੁੰਦੀ ਅਕਲ।
ਬਹੁਤ ਆ।
ਭਾਈਆ ਨਿਬੇੜ ਗੱਲ
ਹਾਂ।
1500 ਸਹੀ ਹੈ ਗੋਪੀ 1200 ਦੀਆਂ ਡੁੱਲ ਗਿਆ ਸਾਲਿਆ
ਨਾ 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 ਸਾਲਿਆ 1200 ਬਹੁਤ ਆ।
ਨਹੀਂ 1200 ਜ਼ਿਆਦੇ ਆ
800 ਦਾ ਰੀਚਾਰਜ 200 ਦੇ ਕੁਰਕੁਰੇ ਆਰਾਮ ਨਾਲ 100 ਦਾ ਪਾਈਆ ਲੈ ਕੇ ਪੀ ਕੇ ਸੌਂ ਜਾ ਕਰਨਾ।
ਪਰ ਗੱਲ ਏਦਾਂ ਆ ਇਹ ਨਾ ਹੋਵੇ ਭਾਈਆ ਤੈਨੂੰ ਆਣ ਕੇ ਗੋਪੀ ਉੱਠ।
ਇਹ ਇਹ ਵੀ ਗੱਲ ਆ ਹੇਕਾਂ ਆਈਆਂ ਨਹੀਂ ਮੇਰੇ ਕੋਲ ਆਉਣੀਆਂ।
ਹਾਂ ਇਹ ਵੀ ਗੱਲ ਆ
ਇਹ ਤਾਂ ਲੱਗਣੀਆਂ ਹੀ ਆ ਜੇ ਰੁਪਈਏ ਦੇਣੇ ਆ
ਨਾ ਨਾ ਰਹਿਣ ਦੇ ਤੁਸੀਂ ਭੈਣ ਚੋ ਹਜ਼ਾਰ ਚ ਮੁੱਲ ਖਰੀਦਣਾ।
ਹੈ ਨਾ ਭਾਈਆ ਨਹੀਂ ਇਹ ਨਾ ਹੋਵੇ ਨਾ ਗੋਪੀ ਹੁਣੀ ਬੈਠੇ ਆ KFC ਤਾਂ।
ਆ ਪਹਿਲਾਂ ਤਾਂ ਹੀ ਮੰਗਿਓ ਪੂਹੇ ਪੈਸੇ ਨਹੀਂ ਦਿੰਦੇ।
ਜਾ ਬੈਠੇ ਆ ਕਿੱਥੇ ਜਾਂਦੇ ਹੁੰਦੇ ਮੈਕਡੋਨਲਡ ਤੇ ਪਾਪਾ ਫੋਨ ਕਰਿਆ ਗੋਪੀ ਮੱਝ ਚੋਣੀ ਆ ਜਾ।
ਮੈਕਡੋਨਲਡ।
ਓ ਗੋਪੀ ਗੋਪੀ ਕਹਿੰਦਾ ਆਇਆ ਮੈਂ ਆਇਆ। ਤੇ ਗੋਪੀ ਹੁਣੀ ਬਣ ਰਾਤ ਨੂੰ 1 ਵਜੇ।
ਮੈਂ ਦੱਸ ਭਾਈ
ਵੇ ਭਾਈਆ ਐਤਕੀ ਦੇਖ ਸਿੱਧੀ ਗੱਲ ਆ।
ਇਹ ਵੀ ਗੱਲ ਭਾਈਆ ਕੰਜਰ ਕਰਦੇ ਤਾਜੀ ਮੱਝ ਸੂਈ ਵਾ ਚੁੱਪ ਕਰਕੇ ਬਹਿ ਜਾ ਕੰਜਰ ਕਲੇਸ਼ ਨਾ ਕਰ ਮੈਂ ਛਿੱਤਰ ਖਾਊਂਗਾ।
100 ਰੁਪਈਆ ਲਾਉਂ ਹੱਥ ਲਾਈਦਾ ਈ।
ਉਹ ਵਧਾਈਆਂ ਦਾ ਭਾਈਆ ਇਹਨੂੰ ਦੇ ਦੇਈਂ।
ਲੈ ਲੈ ਲੈ
ਲੱਗ ਗਈ ਆ ਵਧਾਈਆਂ ਦਾ ਲੈ ਲਈ।
ਮੈਨੂੰ ਵਧਾਈਆਂ ਦੇ।
ਇਹ ਤਾਂ ਵਧਾਈਆਂ ਤੇ ਇਹਨੂੰ ਦੇਣਾ ਹੀ ਪੈਣਾ 100 ਰੁਪਈਆ
ਨੇ ਮੈਨੂੰ ਵਧਾਈਆਂ ਦੇ।
ਨਹੀਂ ਉਹ ਉਹ-
ਮੇਰੇ ਨਾਲ ਸਾਰੇ ਫਰਕ ਕਰਦੇ ਆ।
ਹੂੰ।
ਤੈਨੂੰ ਕਾਹਦੇ? ਕੰਮ ਤਾਂ ਉਹ ਕਰਦਾ ਤੂੰ ਤਾਂ ਵਿਹਲਾ।
ਹੁਣ ਮੈਨੂੰ ਠਾਲਿਓ ਸਹੀ ਰਾਤ ਨੂੰ।
ਲੈ ਆ ਮੈਂ ਹੁਣ ਪਾਪਾ ਤੇਰੀ ਚੋਦਣੀ ਆ 100 ਚ ਠੀਕ ਹੈ?
ਸੋਚ
ਹੁਣ ਗਾਂਹ ਨਹੀਂ ਵੇ ਮੈਂ ਦੇਖੋ ਸਿੱਧੀ ਗੱਲ ਆ, ਆਪਣੇ ਕੋ ਆਪਾਂ ਉੜਦੇ ਆ ਬੇਲੇ ਬੇਲੇ ਕਵੇਲੇ ਉੜਦੇ ਆ ਮੇਰੀ ਅੱਡੀ ਇੱਥੇ ਨਹੀਂ ਹੁੰਦੀ ਅੱਜ ਮੈਂ ਇੱਥੇ ਆ ਤੇ ਕੱਲ੍ਹ ਨੂੰ ਮੈਂ ਉੱਥੇ ਆ।
ਨਹੀਂ ਤੂੰ ਕੀ ਸਮਝ
ਠੀਕ ਆ? ਸਿੱਧੀ ਗੱਲ ਇਹ ਨਾ ਹੋਵੇ ਤੂੰ ਭੈਣ ਚ ਮਗਰ ਮਾਰੇ ਹਾਕਾਂ।
ਭਾਈਆ ਤੂੰ ਆਪਣੇ ਮੁੰਡੇ ਨਾਲ ਕਰ ਡੀਲ ਛੱਡ ਇਹਨਾਂ ਨੂੰ
ਔਰ ਔਰ ਮੈਂ ਸਰੰਗ ਇਧਰ ਆ।
ਹਾਂ
ਚੱਲ ਤੂੰ ਚੋ ਹੋਣਾ ਤਾਂ ਫੇਰ ਉਹ ਕਰ ਲੈਂਦੇ ਆਹੋ
ਫੇਰ ਤੂੰ ਆਪਣੇ ਮੁੰਡੇ ਨਾਲ ਕਰ।
ਲਿਆ
ਯਾਰ ਆਮਾ ਤੈਨੂੰ ਮੈਂ ਗੱਲ ਦੱਸਾਂ।
ਨਾ ਨਾ ਤੈਨੂੰ ਹਾਕ ਮਾਰਨ ਦੀ ਲੋੜ ਹੈ ਨਾ ਤੈਨੂੰ
ਮੇਰੀ ਗੱਲ ਸੁਣ। ਇਨੀ ਸਾਨੂੰ ਜਮਾਇਆ ਇਹ ਮੈਂ ਭਾਈਏ ਦੇ ਪੂਰੇ ਪੈਂਤਰੇ ਜਾਣਦਾ ਆ। ਅੱਛਾ ਚੱਲ ਕੋਈ ਨਹੀਂ ਆਏ ਜੋ। ਹਾਂਜੀ ਮੈਂ ਕਿਹਾ ਹੈਂ, ਕਿੱਥੇ ਆ ਗਿਆ? ਉਹ ਮੈਂ ਕਿਹਾ ਮੱਝ ਚੋ ਲਈਏ। ਇਹਨਾਂ ਤੋਂ ਚੋ ਨਹੀਂ ਹੁੰਦੀ ਤੇਰੇ ਵੱਸ ਵਾਲਾ ਕੰਮ ਥੋੜੀ ਆ ਇਹਨਾਂ ਕੋਲ। ਇਹਨੇ ਦੇਖੀ ਇਦਾਂ ਦੀਆਂ ਨਟਕੜੀਆਂ ਆਈਆਂ ਕਰੀ ਜਾਇਆ ਕਰਨੀਆਂ। ਮਿੰਟ ਕੁ ਬਾਅਦ ਫੋਨ ਕਰ ਕਰਕੇ। ਆਪਾਂ ਨਹੀਂ ਭੈਣ ਚੋ ਸਿੱਧੀ ਗੱਲ ਆ।
ਚੱਲ ਹੁਣ 100 ਚ ਕਿੱਲ ਤਾਂ ਕੱਢ ਮੱਝ ਦੇ।
ਨਹੀਂ ਨਹੀਂ ਨਹੀਂ। ਇਹ ਉਹ ਮੈਂ ਹੋਇਆ ਕਹਣਾ ਹਾਂਜੀ। ਗੋਪੀ ਕਿੱਥੇ ਆ ਗਿਆ? ਉਹ ਮੈਂ ਕਿਹਾ ਮੱਝ ਚੋ ਦਈਏ ਇਹਨਾਂ ਇਹਨਾਂ ਤੋਂ ਕਿੱਥੇ ਚੋ ਹੋਣੀ ਹੈ ਤੇਰੇ ਵਰਗੇ
ਇਹਨਾਂ ਦਾ ਜਿੱਦਾਂ ਤੈਂ ਚੋਣੀ ਇਹਨਾਂ ਤੋਂ ਚੋ ਵੀ ਨਹੀਂ ਹੋਣੀ ਕੀ ਭਾਈਆ?
ਏਦਾਂ ਨਹੀਂ ਚੋ।
ਇਹਦਾ ਇਹ ਮੈਂ ਸਭ ਜਾਣਦਾ ਤਾਂ
ਮੈਂ ਕਿਹਾ ਲੇਵਾ ਜਿਹਾ ਬਣਾਇਆ ਨਹੀਂ ਜੱਜ ਨਾਲ।
ਤੇਰਾ ਗੱਡ ਪਾਤੀ
ਨਹੀਂ ਪਤਾ ਹੀ ਆ ਇਹ ਚੋਣ ਦਾ ਪਤਾ
ਨਹੀਂ ਤੁਸੀਂ ਤਾਂ ਮੱਝ ਉਹਦੇ ਸਵਾਉਣ ਨੂੰ ਫਿਰਦੇ ਸੀ।
ਮੈਂ ਕਿਹਾ ਲੇ- ਲੇਵਾ ਜਿਹਾ ਢਿੱਲਾ ਹੀ ਆ ਭਈਆ ਮੱਝ ਦੇ ਤੇ
ਹੈਂ?
ਨਹੀਂ ਭਾਈਆ ਤੈਨੂੰ ਕੀ ਕਿਹਾ ਸੀ? ਮੱਝ ਤੇਰੀ ਭੈਣ ਚੋ ਜੇ ਹਫ਼ਤੇ ਤੋਂ ਉੱਪਰ ਦੇਣ ਲੈ ਜਵੇ। ਤੂੰ ਤਾਂ ਉਹਦੇ ਸਵਾਉਣ ਨੂੰ ਕਹਿੰਦਾ ਸੀ ਤਾਂ ਭੈਣ ਚੋ ਕੀਲੇ ਤੇ ਖੜੀ ਮੱਝ ਦੱਸ ਦੇਈਏ ਗੱਭਣ ਆ ਜਾਂ ਨਹੀਂ।
ਆ ਤੇਰੇ ਸਦਕੇ
ਆ ਆਵ ਆ ਗੋਪੀ ਵਪਾਰੀ ਐਵੇਂ ਨਹੀਂ ਮੈਨੂੰ ਕਹਿੰਦੇ ਸੀ ਅੱਗੇ।
ਐਵੇਂ ਨਹੀਂ ਚੋਟੀ ਦਾ ਗੋਪੀ ਵਪਾਰੀ ਕਹਿੰਦੇ ਨਾ।
ਅਸੀਂ ਤਾਂ ਕੀਲੇ ਤੇ ਮੱਝ ਦੱਸਦੇ ਹੀ ਤੇ ਬੱਚੇ ਦੇ ਕਰਤਾ ਬੱਚੇ ਵੀ ਕੀ ਹੋਇਆ ਸਾਡੇ ਵੀ।
ਉਹ ਚੱਲ ਬੱਚਾ ਤਰਸ ਕਰ ਲਾ ਸਾਲਾ ਬੱਚੇ ਦੇ ਤਰਸ ਕਰ ਲਾ।
ਚੱਲ ਹੁਣ ਫਿਨਿਸ਼ ਕਰ ਐਵੇਂ।
ਫਿਨਿਸ਼ ਨਹੀਂ ਫਿਨਿਸ਼ ਹੁੰਦਾ ਫਿਨਿਸ਼ ਨਹੀਂ ਹੁੰਦਾ।
ਭਾਈਆ ਨਵੇੜ।
ਜਾਂ ਜੋ ਵੀ ਹੁੰਦਾ।
ਭਾਈਆ ਦੇ ਦੋ 1200 ਰੁਪਈਆ ਗੱਲ ਨਵੇੜ।
ਨਹੀਂ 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 1200 ਜ਼ਿਆਦੇ ਆ ਗੱਲ ਗਲਤ ਵਾ
ਚੱਲ 1100 ਦੇ ਗੱਲ ਮੁੱਕੀ ਮੇਰੀ ਵੀ ਰੱਖ ਲਓ ਵਿਚਲੇ ਬੰਦੇ ਦੀ।
ਨਾ ਰ- ਕ- ਕ- ਕਸਮ ਖੜਾ ਦੇ ਜਿਹਦੀ ਮਰਜ਼ੀ ਮੈਂ 1 ਰੁਪਈਆ ਘੱਟ ਨਹੀਂ ਲੈਣਾ 1200 ਤੋਂ।
ਹਾਂ ਦਿਆਲ ਪਾਈਏ ਵਿੱਚ ਕੋਈ।
ਨਹੀਂ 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 ਦਲਾਲ ਦਲੂਲ ਦੀ ਕੋਈ ਗੱਲ ਨਹੀਂ 1200
ਚੱਲ ਮੁੱਕੀ ਐ ਸਣੀ ਨੂੰ 1000 ਰੁਪਈਆ ਠੀਕ ਵਾ ਚੱਲ ਕੱਟਾ
ਦਲਾਲ ਪਾਈਏ।
ਨਹੀਂ ਨਹੀਂ ਹਜ਼ਾਰ ਨਹੀਂ ਹਜ਼ਾਰ ਤਾਂ ਦਿੰਦਾ ਹੀ ਆ ਹਜ਼ਾਰ ਤਾਂ ਦਿੰਦਾ ਹੀ ਆ।
ਲਾ ਬੱਚਾ ਛੱਡ
ਹਜ਼ਾਰ ਦਿੰਦਾ 12 ਹੈ ਸੰਗਰਾਂਦ ਦਾ 100 100 ਵਧਾਈਆਂ ਦਾ ਲੈ ਲੈਣਾ।
ਉਹ ਤੈਨੂੰ ਵਧਾਈਆਂ ਤਾਂ ਦੇ ਹੀ ਦੇਣਾ।
ਉਹ ਵੱਖਰਾ ਆ ਮੇਰਾ 1200 ਤੋਂ 100
ਉਹ ਫੜੀ ਫੜੀ ਗੋਹਾ ਕਰਨ ਲੱਗੀ ਫੜੀ ਫੜੀ।
ਉਹ ਚੱਲ ਛੱਡ ਬੱਚਾ।
ਕਿੱਥੇ ਕਰਨ ਲੱਗੀ ਓਏ? ਨਹੀਂ ਨਹੀਂ ਗੱਲ ਕਰੇ।
ਆ ਤਾਂ ਨਕਲ
ਜਦੋਂ ਸ਼ਰਾਬੀ ਨਾਲ ਗੱਲ ਕਰ ਲਵੇ ਆਪਣੇ ਮੁੰਡੇ ਨਾਲ ਆਰਾਮ ਨਾਲ ਇੱਕ ਪੇਟੀ 600 ਦੀ ਆ ਜਾ ਕਰਨੀ ਹਲਕੀ ਜਿਹੀ ਛੋਟੀ ਪਾਈਏ ਵਾਲੀ। ਰੋਜ਼ ਪਾਈਆ ਦੇਤਾ ਇੱਕ ਸ਼ਾਮ ਨੂੰ। ਗਲੂਕੋਸ਼ ਇਹ ਸਹੀ।
ਇਦਾਂ ਨਹੀਂ ਕਰੀਦਾ ਹੁੰਦਾ ਜਾਨਵਰ ਡਰ ਜਾਂਦਾ ਆ
ਇਹ ਪੈਂਤਰੇ ਹੁੰਦੇ ਵਪਾਰੀਆਂ ਦੇ।
ਦੇਖਿਆ ਘੁੰਮਣ ਲੱਗ ਪਈ। ਨਹੀਂ ਹੁਣ ਕਰੋ ਗੱਲ ਯਾਰ ਮੈਨੂੰ ਬੰਨੇ ਕੰਡੇ
ਲੇਵਾ
ਨਾ ਗੱਲ ਨਹੀਂ ਪਰ ਤੂੰ ਮੱਝ ਚਾ ਨਹੀਂ
ਲਾਓ। 1200 ਰੁਪਈਆ ਲੈਣਾ।
ਦਾ ਨਹੀਂ ਹੁੰਦਾ ਤੂੰ
ਲੈ
ਦੱਸ ਭਾਈਆ। ਕਰ ਭਾਈਆ ਗੱਲ ਹੁਣ।
ਚੋਣੀ ਆ ਤੇਰੇ ਤੋਂ 1200 ਦੇ ਦੇ ਉਹ
ਹੈ
ਨਹੀਂ ਮੇਤੋਂ ਨਹੀਂ ਚਵਾ ਹੋਣੀ। ਇਹ ਗੱਲ ਗਲਤ ਆ ਪਾਪਾ।
ਠੀਕ ਹੈ
ਫੇਰ
ਮੈਂ ਮੇਰਾ ਕੀ ਪਤਾ ਮੇਰਾ ਮੇਰਾ ਕੱਲ੍ਹ ਦਾ ਪਤਾ।
ਫੇਰ ਪੈਸੇ ਕਿਉਂ ਕਰਨੇ ਆ
ਉਹਦਾ ਉਦਾਂ ਜੇ ਬਾਈ ਮੈਂ ਚੱਲ ਪੈਸੇ ਛੱਡ ਮੈਂ ਅੱਜ ਚੋ ਦੇਣੀ ਆ। 100 ਰੁਪਈਆ ਲੈਣਾ ਅੱਜ ਚੋਣ ਦਾ।
ਹਾਂ
ਪਰ ਡੇ ਪਰ ਡੇ ਇੱਕ ਟਾਈਮ ਦੇ 25 ਰੁਪਈਏ ਲੱਗੂਗੇ ਪਰ ਡੇ ਇੱਕ ਟਾਈਮ ਦੇ। ਠੀਕ ਆ? ਸ਼ਾਮ ਨੂੰ ਲਾਉਣੀ ਆ।
ਸਾਲਾ ਫਿਰ ਸਸਤਾ ਪੈ ਗਿਆ।
25 ਕਿੱਦਾਂ ਸਸਤਾ ਪੈ ਗਿਆ
ਫਿਰ ਤੈਨੂੰ ਮਹੀਨਾ 500 ਪੈ ਗਿਆ।
ਲੈ 1500 ਜ਼ਿਆਦੇ ਕਰ
1500 ਹੋ ਗਿਆ।
ਆਹਾ ਇਹ ਪੁੱਤ ਐਵੇਂ ਨਹੀਂ ਕੱਚੀਆਂ ਗੋਲੀਆਂ ਖੇਲ ਖੇਲ ਇੱਥੇ ਤੱਕ ਆਏ ਆ। ਭੈਣ ਜੋ ਸਭ ਰੜਿਆ ਆ ਮੈਂ ਪੱਕਾ ਰੜਿਆ।
ਹਾਂ ਠੀਕ ਹੈ ਫਿਰ
ਆ ਜਰਦਾ ਲਾਉਣਾ। ਹਾਂ। ਆ ਐਵੇਂ ਨਹੀਂ ਮੇਰੀ ਗੱਲ ਸੁਣ ਚੱਲ ਦੱਸ ਪਾਪਾ।
ਜਾਣ ਕੇ ਕਰਦਾ
ਲਾ ਫੜ ਥੋੜਾ ਕਲੀ ਜਿਆਦੇ ਪਾਈ ਆ।
ਰੁਪਈਏ 10 ਦੇਣੇ ਰੋਜ਼ ਦੇ।
ਹੈਂ?
ਰੋਜ਼ ਦੇ 10 ਦੇਣੇ ਭਾਈਆ ਹਨਾ।
ਮੇਰੀ ਗੱਲ ਸੁਣ। ਉਹ ਨਹੀਂ ਕਰ ਗੱਲ ਯਾਰ ਮੈਂ ਪਰ ਡੇ ਦੇ 25 ਰੁਪਈਏ ਲੈਣੇ ਇੱਕ ਟਾਈਮ ਦੇ ਸ਼ਾਮ ਨੂੰ ਚਵਾਉਣੀ ਆ 25 ਐਕਸਟਰਾ ਐਮਰਜੈਂਸੀ ਸੁੱਤਾ ਪਿਆ ਹੋਵਾਂ ਚਵਾਉਣੀ ਆ ਉਹਦੇ 10 ਰੁਪਈਏ ਉੱਪਰ ਲੱਗਿਆ ਕਰੂਗੇ ਮਨਜ਼ੂਰ ਆ ਤੇ ਮਥਾਣਾ ਨੂੰ ਹੱਥ ਪਾ ਲਾ ਉਹਨਾਂ ਨੇ ਇਹ ਤਾਂ ਤੇਰੀ ਮਰਜ਼ੀ ਆ।
ਹੁਣ ਦੇ ਤੈਨੂੰ 15 ਰੁਪਈਏ ਦੇਣੇ ਆ।
ਸਿੱਧੀ ਗੱਲ ਆ ਆਪਣੇ ਤੋਂ ਕੋਰੀ ਕਰਾਰੀ ਗੱਲ ਆ ਸਹਿਜ ਮਨਜ਼ੂਰ ਆ ਦਾ। ਇਹ ਨਾ ਹੋਵੇ ਤੂੰ ਮੇਰੇ ਪਿੱਛੇ ਆ ਕੇ ਲਾਵੇਂ ਹਿੱਕਾ ਹੋ ਗੋਪੀ ਉਹ ਪਿਛਲਾ ਸਿਆਲ ਸਾਰੀ ਆਹੀ ਗੱਲ ਸਵੇਰ ਨੂੰ ਕੁੱਕੜ ਬਾਂਗ ਦਿੰਦਾ ਸਾਡਾ ਭਾਈਆ ਦਿੰਦਾ।
ਓਏ ਗੋਪੀ
ਉਹ ਗੋਪੀ ਉਹ ਗੋਪੀ ਭੈ ਤੇ ਉਹ ਗੋਪੀ ਨਾ ਹੋਇਆ। ਮੈਂ ਦੱਸਤਾ ਨਾ ਮੈਨੂੰ ਹਾਕ ਮਾਰਨੀ ਆ ਨਾ ਬਾਤ ਨਾ ਮੈਨੂੰ ਮਗਰ ਫੋਨ ਆਉਣਾ ਚਾਹੀਦਾ।
ਫੇਰ ਤੈਨੂੰ ਪੈਸੇ ਕਾਹਦੇ
ਮੈਂ ਲੈਣੇ ਹੀ ਨਹੀਂ ਪਰ ਡੇ 25 ਰੁਪਈਏ ਲੈਣੇ।
ਕੱਟੀ ਛੱਡ
ਚਾ ਹੁਣ ਦਾ 100 ਲਿਖ ਲਈ।
ਵਾਹਿਗੁਰੂ ਦਾ ਨਾਮ ਲੈ ਬਾਬਿਆਂ ਦਾ।
ਵਾਹਿਗੁਰੂ ਲੈ ਲਿਆ ਬਸ। ਜੀ ਵਾਹ ਯਾਰ ਕੱਟਾ ਬੰਨ੍ਹਿਆ ਗਏ ਨੇ ਆ।
ਨਹੀਂ ਬੰਨ੍ਹਿਆ
ਤੈਂ ਨਹੀਂ ਬੰਨ੍ਹਿਆ। ਇਹ ਤੂੰ ਰਹਿਣ ਦੇ। ਇਹ ਤਾਂ ਗੱਠ ਦੱਸ ਦੇ ਇਹ ਕਿਹਨੇ ਦਿੱਤੀ ਆ
ਕਹਿੰਨੇ
ਨਹੀਂ ਦਿੱਤੀ ਨਹੀਂ
ਨਾ ਇਹ ਅਣਜਾਣ ਬੰਦੇ ਨੇ ਕਿਸੇ ਨੇ ਬੰਨ੍ਹਿਆ।
ਨਹੀਂ
ਨਾ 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 ਆ- ਆ ਜਾ ਆਪਣੀ ਆਈ ਤੇ। ਵਾਹਿਗੁਰੂ ਮਾਂ ਤੇਰੀ ਭੈਣ ਦੀ। ਪਾਪਾ ਖੜ। ਖੜ ਜਾ। ਖੜ ਖੜ ਮੂਹਰੇ ਖੜ ਮੂਹਰੇ
ਫੇਰ ਟੱਪ ਗਈ ਓਏ।
ਐਵੇਂ ਟੱਪ ਗਈ। ਇਹ ਤਾਂ ਬੜੇ ਬੜੇ ਸੂਤ ਕਰ ਦਈਏ
ਆਪਣੇ ਬੱਚੇ ਨੇ।
ਲੈ
ਉਹ ਪਰੇ ਪਰੇ ਹੋ ਜਾ। ਇਹ ਇੱਕ ਤਾਂ ਸਰ੍ਹਾਣੇ ਏਦਾਂ ਬੈਠਾ ਉਹਦੇ।
ਲੈ
ਚੱਲ ਓਏ।
ਬਾਬਾ ਮੋਹਰੇ ਖੜ ਜਾ।
ਉਹ ਬੱਸ ਕਰ ਕਿੱਡਾ ਡੇਅਰੀ ਫਾਰਮ ਆ ਮੈਂ ਜੋ ਪੱਠੇ ਕੁਤਰੀ ਜਾਂਦਾ।
ਇਹਦੀ ਕਰਤੂਤ ਨਹੀਂ ਚੱਜ ਦੀ ਹੁੰਦਾ।
ਲਿਆ ਬਈ।
ਇਹ ਕਰਤੂਤ ਦੀ ਨਹੀਂ ਮਾਲਕਣਾ ਹੈਗੀ। ਲੈ ਹੁਣ ਭਾਈਏ ਨਾਲ ਇਹਨੂੰ ਕੀ ਹੋ ਗਿਆ ਕੋਲ ਖੜਨ
ਜੇ ਭਾਈਏ ਸਾਡੇ ਨੂੰ ਕੁਛ ਹੋ ਜਾਵੇ ਅਸੀਂ ਭੈਣ ਚੋ ਕਿੱਥੋਂ ਮੋਮ ਦਾ ਬਣਾਉਣਾ?
ਓਏ ਥੱਪੜ ਮਾਰੂ।
ਉਧਰ
ਪੈਸੇ ਪੈਸੇ ਬਹੁਤ ਲੱਗ ਜਾਣੇ ਆ।
ਹਾਂ।
ਇੱਕ ਢਾਂਚਾ ਜਿਹਾ ਬਣਾ ਦਿਓ ਇਹਦਾ।
ਮੋਮ ਦਾ ਤਿਆਰ ਕਰਨੇ।
ਮੇਰੇ ਭਾਈਏ ਨੇ ਨੀ ਕੁਛ ਕਹਿਣਾ ਹੋਊਗਾ
ਲੈ ਜਿੱਦਾਂ ਕੱਟੇ ਦਾ ਸਿਰ ਜਿਹਾ ਲਾ ਕੇ ਰੱਖ ਲੈਂਦੇ ਉਸ ਹਿਸਾਬ ਨਾਲ ਰੱਖ ਲੈਂਦੇ।
ਓਏ ਮੈਂ ਡਾਂਗ ਭਰਾਉ ਸਗਨੇ ਕੰਮ ਬੋਲਦੇ ਆ।
ਭਾਈਆ ਇਹ ਤਾਂ ਤੇਰੇ ਨਾਲ ਹੀ ਜਾਓ।
ਪਾਪਾ ਜੀ ਬੋਲਦੇ ਕਾਹਦੇ ਨੀ ਕੁਛ ਤੁਸੀਂ?
ਪਾਪੇ ਨੂੰ ਮਤਲਬ ਇਹ ਆ ਮਤਲਬ ਵੇਲੇ ਬਹੁਤ ਕੁਝ ਕਰਨਾ ਪੈਂਦਾ। ਲੈ।
ਇਹਦੇ ਵੀ ਮੂੰਹ 'ਚ ਮਾਰ ਧਾਰਾ ਕੱਟੇ ਦੇ ਬੱਚੇ ਦੇ
ਉਹ ਤੂੰ ਬੱਸ ਕਰਿਆ ਕਰ ਸਭ ਕੁਝ ਕਰ ਦੇਣਾ ਮੈਂ। ਲੈ।
ਐ ਜੋ ਐਵੇਂ ਨਹੀਂ ਚੋਟੀ ਦਾ ਵਪਾਰੀ ਜਾਂਦੇ।
ਲੈ।
ਕਸ਼ਮੀਰੀ ਹੁਣੀ ਹੱਥ ਖੜੇ ਕਰ ਗਏ ਇਹਦੇ ਮੂਹਰੇ ਇਹ ਕੀ ਚੀਜ਼ ਆ?
ਉਹ ਵੀ ਕਹਿੰਦੇ ਸੀ ਤੁਹਾਡਾ ਮੁੰਡਾ ਬਹੁਤ ਤੇਜ਼ ਆ। ਏਦਾਂ ਨਹੀਂ ਸੀ ਫੇਰ ਪੁੱਠੀ ਤਰ੍ਹਾਂ ਵੀ ਫੇਰ ਮੈਨੂੰ ਆਉਂਦਾ ਆ।
ਮਿੱਠਾ ਲਾਇਆ ਸੀ ਪਾਪਾ ਜੀ
ਲਾਇਆ ਹੀ ਨਹੀਂ ਕਿਸੇ ਤਰ੍ਹਾਂ ਕਿ ਕਿ ਕਿਹਨੇ ਕਿੱਤ ਲਵਾਇਆ?
ਲਾਇਆ।
ਭਾਜੀ ਤੋਂ
ਮੈਂ ਆਪ ਲਾਇਆ।
ਲੈ ਤੇ ਤੋਂ ਲੱਗ ਗਿਆ ਤਾਲੂਏ ਨਾਲ ਮਿੱਠਾ ਹੀ ਨਹੀਂ ਲਾਇਆ ਕੱਟੇ ਦੇ।
ਉਹ ਭਾਜੀ ਦਾ ਲਵਾਇਆ ਉਹਨੂੰ ਮੈਂ ਕਿਹਾ ਉਹ ਤਾਂ ਗੋਪੀ ਤੋਂ ਲਵਾਉਂਦਾ ਹੁੰਦਾ।
ਹੂੰ। ਤਾਲੂਏ ਤੇ ਪੂਰਾ ਮਿੱਠਾ
ਹਾਂ ਮੈਂ ਲਾਇਆ ਭਾਜੀ ਨੇ ਨੀ ਲਾਇਆ।
ਤੈਨੂੰ ਕੀ ਪਤਾ?
ਹੁੰਦਾ।
ਉਹ ਸਾਰੀ ਉਮਰ ਨਿਕਲ ਗਈ ਭਾਈ ਇਹ ਤਾਂ ਪਸ਼ੂ ਰੱਖਦੇ ਹੁੰਦੀ ਹੁਣ ਹੁਣ ਤੁਹਾਨੂੰ ਨੇ ਜੰਮ ਲਿਆ ਤਾਂ ਹੁਣ ਤੁਸੀਂ ਗੱਲਾਂ ਕਰਦੇ ਆ।
ਹਾਂ ਇਹਨੂੰ ਕੀ ਪਤਾ ਘੋਗੇ ਕਿੱਥੇ ਬਣਦੇ ਆ?
ਚਲ ਬੱਸ ਕਰ ਛੱਡ ਇਹਨੂੰ ਅੱਛਾ ਅੱਛਾ ਅੱਛਾ।
ਉਹ ਉਹਨੇ ਨਹੀਂ ਚੁੰਗਿਆ ਉਹਨੂੰ ਚੁੰਗਣ ਦੇ ਦੇ ਦੇ।
ਕਹਿੰਦਾ ਛੱਡ ਪਰੇ ਕੀ ਗੱਲ ਉਹਨੂੰ ਦੁੱਧ ਨਹੀਂ ਪਿਲਾਉਣਾ?
ਹੂੰ ਆਹੋ ਫੇ ਗੱਲਾਂ ਦੇ ਲੈਣੀਆਂ
ਮੈਂ ਕਿਹਾ ਉਹਦਾ ਪੜਾਉਣਾ
ਇਹਨਾਂ ਦਾ ਸ਼ੁਰੂ ਤੋਂ ਇਹੀ ਕੰਮ ਰਿਹਾ। ਕੱਟ।
ਛੱਡ ਪਰੇ ਕਹਿ ਦਿੰਦੇ ਬੰਦ ਹੁੰਦੇ ਪਰੇ।
ਤੇ ਇਹਨੀ ਕਦੀ ਬੱਚੇ ਨੂੰ ਪਾ ਦੁੱਧ ਨਹੀਂ
ਇਹ ਪੜਾਓ ਫਿਰ
ਉਹ ਮੱਝ ਪਾਪਾ ਮਿੰਦੇ ਲਾ ਦੇ ਮੁੰਡੇ ਨੇ ਪਾਣੀ ਭਰਨਾ ਸਾਰਾ।
ਪਿਲਾਇਆ ਚੱਲ ਚੌਂਕ ਲਾ। ਇਹਨੂੰ ਪੜਾਈ ਨਾ ਸਾਈਡ ਤੇ ਕਰ ਦੇ। ਸਾਈਡ ਤੇ ਕਰ ਦੇ ਲਿਆਓ ਬਾਲਟੀ ਲਿਆਓ। ਬਾਲਟੀ ਦੇ ਓਏ।
ਪਾਣੀ ਵੀ ਲੈ।
ਪਾਣੀ ਵੱਖਰਾ ਬਾਲਟੀ ਵੱਖਰੀ। ਉਹ ਵੀ ਦੇ। ਐ ਸਾਈਡ ਤੇ ਬੰਨ੍ਹ ਭੁੱਖਾ ਆਪੇ ਹੀ ਚੁੰਗੂਗਾ ਸਾਈਡ ਤੇ ਬੰਨਣਾ ਆ।
ਤੇਲ ਹੈਗਾ ਥਣਾਂ ਨੂੰ ਲਾਉਣ ਨੂੰ?
ਓਏ ਨਹੀਂ ਕਦੀ ਝੋਟੀ ਨੂੰ ਤੇਲ ਨਹੀਂ ਦਿੱਤਾ ਤੂੰ ਥਣਾਂ ਨੂੰ ਭਾਲਦੀਆਂ। ਆਲੇ ਕਿੰਨੇ ਖੁਸ਼ ਹੋਇਆ।
ਤੇਲ ਲਿਆ।
ਨਹੀਂ ਮੇਰੇ ਤੋਂ ਖੜੀ ਕਿੱਦਾਂ ਹੈ, ਟੱਪ ਜਾ ਭੈਣ ਜੋ।
ਓਏ! ਕਿੱਦਾਂ ਦੇ ਬੋਲ ਬੋਲਦਾ ਆ। ਵਾਹਿਗੁਰੂ ਦਾ ਬਾਬਾ ਸੁੱਖ ਰੱਖੇ।
ਦੇਖੀ ਤੈਨੂੰ ਦੇਖਦੀ ਆ
ਲੈ ਇਹਦਾ 60000 ਰੁਪਇਆ ਦੇ ਇਹਨੂੰ ਬੈਂਕ ਚੋਂ ਕਢਾ ਕੇ ਕੱਲੇ ਨੂੰ ਮਗੇੜੇ ਯਾਰ ਛੱਡ ਪਰਾਂ। ਨਾ ਤੇਰੀ ਨਾ ਮੇਰੀ 100 ਗਈ ਉਧਰ ਗਈ ਇੱਧਰ ਗਈ।
ਆ ਚੱਲ ਆ ਗੱਲ ਸੋਹਣੀ ਕੀਤੀ ਗੋਪੀ ਤੂੰ
ਗੰਮ ਗੰਮ ਕੁੜੀ ਉਹ ਧਾਰਾ ਪੈਣੀ ਆ ਗੜੰਜ ਗੜੰਜ ਕਰਕੇ। ਐਦਾਂ ਦੀ ਝੋਟੀ ਲੱਭਣੀ ਆ ਸਾਰੀ ਚੋਣੀ ਆ ਕਿੰਦੇ ਕਿੱਦਾਂ ਚੋਣੀ ਆ ਥੋੜੀ ਚੋ। ਐ ਮੈਸਰਿੰਗ ਉਧਰ ਉਹ ਵੀ ਪਾਈ ਆ ਸ਼ਾਮ ਨੂੰ ਥੋੜੀ ਦਾ।
ਲੋਕ ਦਾ ਕੱਢ
ਇਹ ਵਿਹਲਾ ਹੀ ਔਖਾ ਆ। ਉਹ ਕਹਿੰਦਾ 1200 ਦਾ ਹੈਗਾ ਕੰਮ।
1200 ਦਾ ਹੈਗਾ ਰੈਸਕੀ ਆ ਇਦਾਂ ਦੀ ਦੰਦ ਕੱਢ ਦੇਵੇ ਕੱਲ੍ਹ ਨੂੰ ਗਿੱਟਾ ਮਾਰ ਕੇ ਮੈਂ ਤਾਂ ਗਿਆ ਹਨਾ।
ਡੈਡੀ ਕਹਿੰਦਾ ਭਾਈਆ
ਲੈ ਗਿਆ ਵਿਆਹ ਵਾਲਾ ਲੱਡੂ ਮੇਰਾ ਤਾਂ ਸਾਲਾ ਬੁੱਲਾ ਜੇ
ਨਹੀਂ ਲਾ ਪ੍ਰੋਪਰ ਦੇਖ ਜਿਨ੍ਹਾਂ ਦੀ ਧਾਰ ਜਾਊਂਗਾ ਅਗਲੇ ਤੈਨੂੰ ਪ੍ਰੋਪਰ ਮਹੀਨਾ ਦਊਗੇ ਪ੍ਰੋਪਰ ਤੇਰਾ ਇਲਾਜ ਕਰਾਊਗੇ ਜੇ ਤੇਰੇ ਮਾਰ ਦੇਵੇ।
ਨਹੀਂ ਨਹੀਂ ਐਦਾਂ ਦੀ ਮੱਝ ਨੇ ਕੱਲ੍ਹ ਮੇਰੇ ਲੱਤ ਮਾਰ ਕੇ ਜਬਾੜਾ ਕੱਢਤਾ ਮੇਰਾ ਤਾਂ ਵਿਆਹ ਵਾਲਾ ਲੱਡੂ ਬੁੱਲ੍ਹਾ ਜੇ ਰਹਿ ਜਾਣਾ ਮੇਰੇ ਤਾਂ ਨਹੀਂ ਦੰਦਾ ਜੀ ਜਾਣਾ।
ਹਨਾ ਭਾਈਆ?
ਇਹ ਗੱਲ ਝੂਠੀ ਆ ਭਾਈਆ ਆ
ਉਹ ਚੱਲ ਕੋਈ ਨਹੀਂ ਭਾਈਆ ਲੈ ਲੂ ਬੁੱਲਾਂ 'ਚ ਲੱਡੂ। ਉਹਨੂੰ ਕੀ ਹੋਇਆ ਹਲੇ ਜੰਗ ਪਿਆ।
ਰਾਮ ਦੇ ਦੇ ਕਿੰਨਾ ਬੋਲਦੇ ਆ
ਆ ਤੇਲ ਲਿਆ ਦੇ ਜਸਪੀ।
ਨਾ ਤੇ ਕਿਹਾ ਨਾ ਤੇਲ ਦਾ ਇਹ ਝੋਟੀ ਨਹੀਂ ਉਹਨੇ ਦਿੱਤਾ ਕਦੀ
ਤੇਲ ਲਿਆਵਾਂ
ਓਏ
ਨਹੀਂ ਥਾਣਾ ਨੂੰ ਤੇਲ ਲਾਇਆ ਕਰੋ ਆ ਪੱਖਾ ਚਲਾ ਲੈ ਮੜ ਕਰਨਾ ਗੋਪੀ
ਰਹਿਣ ਦੇ ਹੁਣ ਟੱਪ ਜਾਣੀ ਮਗਰੋਂ।
ਨਾ ਰਹਿਣ ਦੇ
ਤੇਲ ਲੈ ਕੇ ਆਉਂਦੀ ਮੇਰੇ
ਨਹੀਂ ਐਤਕੀਂ ਸਾਲੀ ਕਿੱਦਾਂ ਖੜੀ ਆ ਨਾ? ਬਰੋਬਰ ਜੋਤਾ
ਨਹੀਂ ਉਧਰੋਂ ਜ਼ਿਆਦਾ ਚੋਤਾ ਤੂੰ।
ਲੈ ਹੋ ਹੱਥ ਦਾ ਓਏ ਯਾਰ ਮਨੀ ਹੱਥ ਦਾ ਹੀ ਯਾਰ।
ਉਧਰੋਂ ਘੱਟ ਆ। ਨਾ ਮੰਨ
ਆ ਅੱਠ ਨੌ ਸਾਲ ਹੋ ਗਏ ਸਾਨੂੰ ਭੈਣ ਚੋ ਪਸ਼ੂਆਂ ਦਾ ਹੀ ਕੰਮ ਕਰਦੇ ਨੇ ਇਹ ਤਾਂ ਝੋਟੀ ਹੱਥ ਲਾ ਕੇ ਦੱਸ ਦਈਏ ਥਣ ਕਿਹੜੇ ਚ ਨਾੜ ਆ ਕਿਹੜੇ ਚ ਨਹੀਂ।
ਦੇਖੀ ਹੁਣ ਮੂੰਹ ਤੇ ਦੰਦ ਨਾ ਕਢਾ ਲਈ ਤੂੰ।
ਸਿੱਧੀ ਗੱਲ ਆ। ਡੈਡੀ ਤੂੰ ਗੱਲ ਕਰਾਂ ਤੇਰੀ? ਰਾਇਲ ਸਟੈਗ ਦਾ ਸ਼ਾਮ ਨੂੰ ਰੋਜ਼ ਪਾਈ ਆਵੇ ਤਾਂ ਭਰ ਕੇ ਤੇਰੇ ਆਇਆ ਕਰਨਾ ਮਨਜ਼ੂਰ ਆ?
ਤੈਨੂੰ 1200 ਕਿੱਦਾਂ? ਨਹੀਂ ਨਹੀਂ
ਉਹ ਦੇਖ ਲੈ ਤੇਰਾ ਮੁੰਡਾ ਇਹ ਹੱਥ ਖੜੇ ਕਰੀ ਜਾਂਦਾ ਦੂਜੇ ਨੇ ਤਾਂ ਕੀ ਕਰਨੇ ਆ। ਉਹ ਲਿਆ ਇੰਨੇ ਜ਼ਹਿਰ ਨੂੰ ਤਾਂ ਭੈਣ ਚੋ ਟੱਪ ਜਾਂਦੀ ਆ। ਦਾਬੜਾ ਦੁਬੜਾ ਬਣਾਓ ਇਹਦੇ ਲਈ।
ਗੋਪੀ ਉਧਰੋਂ ਘੱਟ ਉਧਰੋਂ ਜ਼ਿਆਦਾ ਚੋਈ ਆ।
ਆਹੋ ਵੇ ਛਿਲੇ ਜਿਹਾ ਵਿਚਾਰੀ ਦਾਬੜਾ ਦੁਬੜਾ ਬਣਾਓ
ਇਧਰੋਂ ਚੋਣ ਵਾਲੀ ਆ ਇਧਰੋਂ ਲੇਵਾ ਉੱਚਾ ਥੋੜਾ ਜਿਹਾ ਨਾ ਡੈਡੀ।
ਓ ਯਾ ਬੱਸ ਕਰ ਕਿੱਡੀ ਧਨੌਲੇ ਵੇਚ ਕੇ ਆਉਣੀ ਆ ਇਹ ਇੱਥੇ ਹੀ ਰੱਖਣੀ ਆ। ਉਹ ਤਾਂ ਤਾਂ ਹੁੰਦਾ ਕਿ ਭੈਣ ਚੋ ਕੋਈ ਗਾਹਕ ਆ ਕੇ ਕਵੇ ਮੈਂ ਨਹੀਂ ਨਹੀਂ ਮੈਂ ਨਹੀਂ ਇਹਨਾਂ ਗੱਲ ਕੀਤੀ ਧਾਰ ਧੂਰ ਚੋਣ ਦੀ ਹੁਣ ਡੈਡੀ ਠੀਕ ਹੈ ਨਹੀਂ ਨਹੀਂ 100 ਰੁਪਈਆ ਉਹਦਾ ਪਰ ਡੇ 25 ਰੁਪਈਆ ਐਕਸਟਰਾ ਤਾਂ ਐਮਰਜੈਂਸੀ ਜੇ ਰਾਤ ਨੂੰ ਸੁੱਤੇ ਪਏ ਨੂੰ ਠਾਲ ਦੇਵੇ 10 ਰੁਪਈਆ ਉਹਦਾ ਟੈਕਸ ਲੱਗੂਗਾ ਉੱਠਣ ਦਾ ਹੀ।
ਨਹੀਂ ਹੁਣ ਤੇਰੀ ਹੋ ਗਈ 1200 ਚ ਕਲੀਅਰ ਭਾਈਆ ਹੁਣ ਦੇ 25 ਰੁਪਏ
ਸਿੱਧੀ ਗੱਲ ਆ। ਮੂਹਰੇ ਸਿਆਲ ਮਹੀਨਾ ਇਹਦਾ ਭੈਣ ਚੋ ਪੂਰਾ ਸਿਆਲ ਮੈਨੂੰ ਸੌਣ ਨਹੀਂ ਦਿੰਦਾ। ਭੈਣ ਚੋ ਪਿਛਲੇ ਸਾਲ ਐਨੇ ਬਈ ਉਹ ਐਨੇ ਮੇਰੀ ਜਾਨ ਹੱਥ ਦਾ ਹੱਥ ਦਿਆ।
ਤੇਲ।
ਨਹੀਂ ਤੇਲ ਛੱਡ।
ਹਾਂ।
ਸੱਚੀ ਤੈਨੂੰ ਇੱਕ ਗੱਲ ਦੱਸਾਂ।
ਹਾਂ।
ਆ ਜੇ ਸਾਹ ਨਾ ਨਾ ਤੂੰ ਗਲਾਸ 'ਚ ਤੇਲ ਲਿਆਈ ਆ।
ਹਾਂ।
ਤੈਨੂੰ ਹੁਣ ਕੀ ਕਵਾਂ ਮੈਂ?
ਹਾਂ।
ਸਵਾਹ ਤੁਹਾਡੇ ਤੇ ਪੇ 100 100 ਖੱਤਿਆਂ ਦੀ ਖੇਤੀ ਕਰਦੇ ਆ ਪੈਸੇ ਚੋਂ ਗਲਾਸਾਂ 'ਚ ਤੇਲ ਲੈ ਕੇ ਆਉਂਦੀ ਆਂ ਦੇ।
ਅੱਛਾ।
ਹੱਦ
ਗੋਪੀ ਨਾਕੂ ਵਾਲਾ ਰੱਸਾ ਕਿਹੜਾ ਹੁੰਦਾ?
ਹੈਗਾ ਆ।
ਡਾਕਟਰ ਆਉਣ ਲੱਗਾ ਨਾਕੂ ਵਾਲਾ ਰੱਸਾ ਪਾ ਕੇ ਰੱਖੋ ਕਹਿੰਦਾ।
ਹੈਗਾ ਆ। ਗੋਪੀ ਬਿਨਾਂ ਸਾਨੂੰ ਕੋ ਪਤਾ ਹੀ ਨਹੀਂ।
ਨਾਸਾਂ ਚ ਪਾ।
ਮਾੜੀ ਜਿਹੀ ਠੰਡੀ ਹੋ ਜਵੇ। ਲੈ ਫੜ ਆ ਥੋੜਾ ਜਿਹਾ ਸਿਰ ਨੂੰ ਵੀ ਲਾ।
ਪੱਖਾ ਚਲਾ ਦੇ ਹਾਂ ਪੱਖਾ।
ਤੇਰੇ ਸਿਰ ਦੀਆਂ ਨਾੜਾਂ ਖੁੱਚ ਗਿਆ
ਆ ਰੱਖ ਲੈ ਇੱਥੇ ਪਾਪਾ ਜੀ ਸਵੇਰ ਨੂੰ ਫੇਰ ਟਿਕਾਣੇ ਨੂੰ ਕੰਮ ਆਊ ਉਹ ਖੁੰਝੇ ਜੇ ਰੱਖ ਦੇ। ਉਹ ਬੰਨੀ ਜੀ ਤੇ ਇੱਧਰ ਰੱਖ ਇੱਧਰ ਆਪਣੇ ਇੱਧਰਲੇ ਪਾਸੇ। ਉਹ ਉੱਪਰ ਰੱਖ ਦੇ ਬੰਨੀ ਜੀ ਤੇ। ਟਕਾਲਾ
ਸਿਰ 'ਚ ਥੋੜਾ ਜਿਹਾ ਝੱਸ ਲਾ ਬੀਬੀ ਨੂੰ ਸੱਦ ਕੇ ਤੇਰੇ ਸਿਰ ਦੀਆਂ ਨਾੜਾਂ ਖੁਸ਼ਕ ਆ ਥੋੜੀਆਂ ਜਿਹੀਆਂ ਖੁੱਲਣ।
ਟਕਾਲਾ ਨੂੰ ਕੰਮ। ਅੱਛਾ ਡਾਕਟਰ ਆਉਂਦਾ ਯਾਰ ਗਲੂਕੋਸ ਲੱਗਣ ਲੱਗਾ ਉਹਦੇ। ਉਹਦੇ ਨਾਕੂਆ ਪਾਓ।
ਜੇ ਤੁਸੀਂ ਤਿੰਨ ਚਾਰ ਜਣੇ ਇੱਥੇ ਆ ਮੇਰੇ ਤੋਂ।
ਮੈਨੂੰ ਨਾਕੂਆ ਕੀ ਪਤਾ ਕੀ ਹੁੰਦਾ।